ਪੰਜਾਬ ਸਰਕਾਰ ਮੁਰਦਾਬਾਦ। ਮੰਗਾਂ ਨਹੀਂ ਮੰਨਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਮਾੜੀ ਨੀਤੀ ਵਾਲੀ ਸਰਕਾਰ ਮੁਰਦਾਬਾਦ, ਨੀਲੇ ਬਗਲੇ ਚਿੱਟੇ ਮੋਰ,
ਮੁਰਦਾਬਾਦ। ਸਾਰੇ ਚੋਰ, ਸਾਰੇ ਚੋਰ।
ਚਿੱਟੇ ਬਗਲੇ ਨੀਲੇ ਮੋਰ,
ਸਾਰੇ ਚੋਰ, ਸਾਰੇ ਚੋਰ।
ਸਫਾਈ ਸੇਵਕ ਯੂਨੀਅਨ ਪੰਜਾਬ ਸਫਾਈ ਸੇਵਕ ਯੂਨੀਅਨ ਪੰਜਾਬ
ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਹਾਂਜੀ ਬਾਈ, ਜਿਹੜੀ ਅੱਜ ਹੜਤਾਲ ਰੱਖੀ ਆ, ਕੀ ਕਾਰਨ ਹੈ, ਕੀ ਸਮੱਸਿਆ?
ਅੱਜ ਜੀ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਦਿੱਤੇ ਸੱਦੇ ਤੇ ਪੂਰੀ ਨਗਰ ਪੰਚਾਇਤਾਂ, ਪੂਰੀ ਨਗਰ ਕੌਂਸਲਾਂ, ਪੂਰੀਆਂ ਨਗਰ ਨਿਗਮਾਂ ਦੇ ਵਿੱਚ ਦੋ ਦਿਨ ਦੀ ਕੰਮ ਛੋੜ ਹੜਤਾਲ ਕੀਤੀ ਗਈ ਹੈ, ਜਿਸ ਦੇ ਵਿੱਚ clerical staff, door to door collection ਵਾਲੇ, ਇਲੈਕਟ੍ਰੀਸ਼ੀਅਨ, ਪੰਪ ਆਪਰੇਟਰ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਹੜਤਾਲ ਦਾ ਸਾਡਾ ਜੋ ਕਾਰਨ ਹੈ, ਉਹ ਇਸ ਪ੍ਰਕਾਰ ਹੈ ਕਿ ਪੰਜਾਬ ਸਰਕਾਰ ਨੇ ਕਿੱਥੇ ਤਾਂ ਕਹਿ ਰਹੀ ਸੀ ਕਿ ਅਸੀਂ ਗਰੀਬਾਂ ਮਜ਼ਦੂਰਾਂ ਨੂੰ ਅਸੀਂ ਪੱਕੀ ਨੌਕਰੀ ਦੇਵਾਂਗੇ, ਪਰ ਕਿੱਡੇ ਘਾਣ ਦੀ ਗੱਲ ਹੈ, ਇੱਥੋਂ ਦੇ ਈਓ ਅਫਸਰਾਂ ਨੂੰ, ਵੱਡੇ ਅਫਸਰਾਂ ਨੂੰ ਬੁਲਾ ਕੇ ਧੱਕੇਸ਼ਾਹੀ ਨਾਲ ਇਹ ਮਤਾ ਪਾਸ ਕਰਵਾਇਆ ਜਾ ਰਿਹਾ ਕਿ ਜਾਂ ਤਾਂ ਤੁਸੀਂ ਮਤਾ ਪਾਸ ਕਰਕੇ ਲੈ ਕੇ ਆਓ ਇਹਨਾਂ ਨੂੰ ਕੰਪਨੀ ਦੇ ਵਿੱਚ ਦੇਣ ਦਾ, ਨਹੀਂ ਤਾਂ ਤੁਹਾਡੀ ਵੈਟ ਰਾਸ਼ੀ ਹੈ ਜੋ ਉਹ ਨਹੀਂ ਦਿੱਤੀ ਜਾਵੇਗੀ ਜਾਂ ਤੁਹਾਨੂੰ ਕੋਈ ਵੀ ਤੁਹਾਡਾ ਫੰਡ ਆ ਉਹ ਨਹੀਂ ਦਿੱਤਾ ਜਾਵੇਗਾ। ਸਰਕਾਰ ਪੂਰੀ ਗੁੰਡਾਗਰਦੀ ਦੇ ਉੱਤੇ ਉਤਰੀ ਪਈ ਹੈਗੀ, ਜਿਸ ਕਾਰਨ ਸਫਾਈ ਸੇਵਕ ਯੂਨੀਅਨ ਪੰਜਾਬ ਨੇ ਇਹ ਦੋ ਦਿਨ ਦੀ ਕਾਲ ਦਿੱਤੀ ਹੈ ਕਿ ਜਾਂ ਤਾਂ ਇਹ ਸਰਕਾਰ ਆਪਣੀਆਂ ਜੋ ਵੀ ਇਹਨਾਂ ਨੇ ਮਤੇ ਪਾਏ ਨੇ ਇਹਨਾਂ ਨੂੰ ਰੱਦ ਕੀਤਾ ਜਾਵੇ, ਨਹੀਂ ਤਾਂ ਫਿਰ ਇਸ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ, ਜਿਸ ਦੇ ਵਿੱਚ ਅਣਮਿੱਥੇ ਸਮੇਂ ਦੀ ਹੜਤਾਲ ਵੀ ਕੀਤੀ ਜਾਵੇਗੀ, ਰੋਸ ਰੈਲੀਆਂ ਵੀ ਕੀਤੀਆਂ ਜਾਣਗੀਆਂ। ਜੇ ਅਸੀਂ ਆਪਦੀਆਂ ਮੰਗਾਂ ਮਨਾਉਣਾ ਜਾਣਦੇ ਹਾਂ ਤੇ ਸਰਕਾਰ ਨੂੰ ਝੁਕਾਉਣਾ ਵੀ ਜਾਣਦੇ ਹਾਂ। ਇਹ ਨਹੀਂ ਸਰਕਾਰ ਸੋਚ ਰਹੀ ਹੈ ਕਿ ਸਫਾਈ ਸੇਵਕ ਸਵੇਰ ਤੋਂ ਛੇ ਵਜੇ ਤੋਂ ਜਾਗ ਕੇ ਆਪਦੇ ਬੱਚਿਆਂ ਨੂੰ ਸੁੱਤਿਆਂ ਪਿਆਂ ਨੂੰ ਵੀ ਤੇ ਸ਼ਹਿਰ ਨੂੰ ਗੰਦਗੀ ਤੋਂ ਬਚਾਉਣ ਲਈ, ਕਿੰਨੀਆਂ ਅਨੇਕਾਂ ਬਿਮਾਰੀਆਂ ਤੋਂ ਬਚਾਉਣ ਲਈ ਉਹ ਆਪਣੀ ਜ਼ਿੰਦਗੀ ਨੂੰ ਦਾਅ ਉੱਤੇ ਲਾ ਕੇ ਸਫਾਈ ਕਰਦਾ ਹੈ, ਜਿਸ ਦਾ ਸਾਨੂੰ ਖਮਿਆਜਾ ਵੱਡੀਆਂ ਬਿਮਾਰੀਆਂ ਦੇ ਨਾਲ ਗੁੰਜ- ਜੂਝਣਾ ਪੈ ਰਿਹਾ ਹੈ। ਹਾਲਾਂਕਿ ਪਿੱਛੇ ਜਿਹੇ ਦੇ ਵਿੱਚ ਸਾਡੀਆਂ ਦੋ ਭੈਣਾਂ ਨੇ ਬਿਮਾਰੀ ਦੇ ਚੱਲਦੇ ਹੋਏ ਸਾਹ ਵੀ ਤੋੜ ਦਿੱਤੇ ਹਨ ਤੇ ਉਹਨਾਂ ਦਾ ਵੀ ਹਜੇ ਸਰਕਾਰ ਵੱਲੋਂ ਸਾਨੂੰ ਕੋਈ ਖਮਿਆਜਾ ਨਹੀਂ ਦਿੱਤਾ ਗਿਆਗਾ। ਸਰਕਾਰ ਨੂੰ ਅਸੀਂ ਵਾਰ-ਵਾਰ ਬੇਨਤੀ ਕਰ ਰਹੇ ਹਾਂ, ਸਾਡੇ ਨਾਲ ਇਸ ਤਰ੍ਹਾਂ ਦਾ ਘਾਣ ਨਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਉਸ ਨੂੰ ਸਾਡੇ ਸੰਘਰਸ਼ ਦਾ ਤਿੱਖਾ ਰੁਖ ਦੇਖਣ ਨੂੰ ਮਿਲੇਗਾ।
ਹਾਂਜੀ, ਜਿਹੜਾ ਪ੍ਰਧਾਨ ਜੀ ਅੱਜ ਇੱਥੇ ਹੜਤਾਲ ਕੀਤੀ ਹੈ, ਕੀ ਕਾਰਨ ਹੈ?
ਸੋ ਇਹ ਜੀ ਕਾਫੀ ਲੰਮੇ ਸਮੇਂ ਤੋਂ ਸਾਡੀਆਂ ਸਰਕਾਰ ਕਾਫੀ ਸਾਡੇ ਨਾਲ ਕਾਫੀ ਚਿਰ ਤੋਂ ਘਾਣ ਕਰਦੀ ਆ ਰਹੀ ਹੈ। ਸਾਡੀਆਂ ਜੋ ਮੰਗਾਂ ਸਫਾਈ ਕਾਮਿਆਂ ਦੀਆਂ, ਉਹ ਨਾ ਇਹ ਪੂਰਾ ਕਰਦੀ ਆ ਅਤੇ ਉਸ ਤੋਂ ਇਲਾਵਾ ਇਹ ਨਵੇਂ ਤੋਂ ਨਵੇਂ ਕਾਲੇ ਕਾਨੂੰਨ ਬਣਾਈ ਜਾਂਦੀ ਆ। ਸੋ ਇਸ ਕਰਕੇ ਸਾਡੇ ਸਾਰੇ ਸਫਾਈ ਸੇਵਕ ਪੰਜਾਬ ਭਰ ਦੇ ਵਿੱਚ ਇਹਨਾਂ ਦਾ ਰੋਸ ਕੀਤਾ ਜਾ ਰਿਹਾ। ਸੋ ਧਰਨੇ ਮੁਜ਼ਾਹਰੇ ਵੀ ਲੱਗੇ ਆ। ਇਸ ਕਰਕੇ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਕਿ ਜੋ ਇਹ ਮਾੜੀ ਨੀਤੀਆਂ ਦੇ ਖਿਲਾਫ ਸਾਡੇ ਖਿਲਾਫ ਜੋ ਇਹ ਕਾਲੇ ਕਾਨੂੰਨ ਲੈ ਕੇ ਆ ਰਹੀ ਹੈ, ਅਸੀਂ ਇਹਨਾਂ ਨੂੰ ਰੱਦ ਕਰਵਾਉਣਾ ਚਾਹੁੰਦੇ ਹਾਂ। ਤੇ ਸਾਡੇ ਜਿੰਨੇ ਵੀ ਸਫਾਈ ਕਾਮੇ ਕੱਚੇ ਆ, ਉਹਨਾਂ ਨੂੰ ਜਲਦ ਤੋਂ ਜਲਦ ਪੱਕੇ ਕੀਤੇ ਜਾਣ ਤੇ ਸਿੱਧੇ ਤੌਰ ਤੇ ਸਰਕਾਰੀ ਤੌਰ ਤੇ ਭਰਤੀ ਕੀਤੇ ਜਾਣ।
ਜੇ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਅਗਲੀ ਰਣਨੀਤੀ ਕੀ ਹੋਵੇਗੀ?
ਸਾਡਾ ਜੀ ਇਸ ਤੋਂ ਅੱਗੇ ਸੰਘਰਸ਼ ਅਸੀਂ ਹੋਰ ਵੀ ਤਿੱਖਾ ਕਰਾਂਗੇ। ਲੰਮ- ਅਸੀਂ ਕਾਫੀ ਚਿਰ ਤੋਂ ਇਸ ਸਰਕਾਰ ਨੂੰ ਅਸੀਂ ਬੇਨਤੀਆਂ ਕਰ ਚੁੱਕੇ ਹਾਂ, ਪਰ ਇਹ ਸਰਕਾਰ ਸਾਡੀਆਂ ਇਹ ਨਹੀਂ ਸੁਣਵਾਈ ਕਰ ਰਹੀ। ਇਸ ਕਰਕੇ ਅਸੀਂ ਇਸ ਤੋਂ ਬਾਅਦ ਅਸੀਂ ਅਗਲਾ ਸੰਘਰਸ਼ ਹੈ ਜੋ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ, ਮੁਕੰਮਲ ਤੌਰ ਤੇ ਕੰਮ ਬੰਦ ਕਰਾਂਗੇ ਜੇਕਰ ਨਹੀਂ ਮੰਨੀ ਤਾਂ।
ਸਰਕਾਰ ਮੁਰਦਾਬਾਦ। ਅਸੀਂ ਨਹੀਂ ਡਰਦੇ ਕੁਰਕੀ ਤੋਂ,
ਖਿੱਚ ਲਿਆਂਗੇ ਕੁਰਸੀ ਤੋਂ।
ਅਸੀਂ ਨਹੀਂ ਡਰਦੇ ਤੇਰੀ ਕੁਰਕੀ ਤੋਂ,
ਖਿੱਚ ਲਿਆਂਗੇ ਕੁਰਸੀ ਤੋਂ।
ਚਿੱਟੇ ਬਗਲੇ ਲੀਲੇ ਮੋਰ,
ਸਾਰੇ ਚੋਰ, ਸਾਰੇ ਚੋਰ।
ਚਿੱਟੇ ਬਗਲੇ ਲੀਲੇ ਮੋਰ,
ਸਾਰੇ ਚੋਰ, ਸਾਰੇ ਚੋਰ।
ਸਫਾਈ ਸੇਵਕ ਯੂਨੀਅਨ ਪੰਜਾਬ ਸਫਾਈ ਸੇਵਕ ਯੂਨੀਅਨ ਪੰਜਾਬ
ਜਿੰਦਾਬਾਦ। ਜਿੰਦਾਬਾਦ।
ਸਫਾਈ ਸੇਵਕ ਯੂਨੀਅਨ ਪੰਜਾਬ ਸਫਾਈ ਸੇਵਕ ਯੂਨੀਅਨ ਪੰਜਾਬ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ। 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 ਮੁਰਦਾਬਾਦ।